ਦੋਸਤੋ, ਵੱਡੀ ਅਪਡੇਟ ਜਾਰੀ ਹੋਈ ਹੈ। ਬਜ਼ੁਰਗਾਂ ਨੂੰ ਹੁਣ ਉਮਰ ਹੱਦ ਕੀ ਰੱਖੀ ਗਈ ਹੈ? ਹੁਣ ਉਮਰ ਹੱਦ ਹੈ ਜਿਹੜੀ 60 ਸਾਲ ਰੱਖੀ ਗਈ ਹੈ। ਜੇ ਤੁਹਾਡੀ ਉਮਰ 60 ਸਾਲ ਹੈ ਤਾਂ ਤੁਹਾਨੂੰ ਇਹ ਪੈਨਸ਼ਨ ਮਿਲੇਗੀ, ਯਾਨੀ ਕਿ ਬਜ਼ੁਰਗ ਪੈਨਸ਼ਨ 3500 ਹੋ ਚੁੱਕੀ ਹੈ ਤੇ ਇਹਦੇ ਲਈ ਜਿਹੜੀ ਉਮਰ ਵੀ ਇਹ ਘਟਾਈ ਜਾ ਰਹੀ ਹੈ। ਇਹਦੇ ਵਿੱਚ ਚਾਹੇ ਔਰਤ ਹੋਵੇ ਜਾਂ ਫਿਰ ਮਰਦ ਹੋਵੇ, ਹਰੇਕ ਤਰ੍ਹਾਂ ਦੇ ਜਿਹੜੇ ਬਜ਼ੁਰਗ ਨੂੰ ਹੈ ਜਿਹੜੀ ਇਹ ਪੈਨਸ਼ਨ ਹੈ ਜਿਹੜੀ 3500 ਰੁਪਏ ਦਿੱਤੀ ਜਾਵੇਗੀ। ਬੈਂਕ ਤੁਹਾਡਾ ਚਾਹੇ SBI ਦੇ ਵਿੱਚ ਹੋਵੇ, ਚਾਹੇ ਫਿਰ ਪੰਜਾਬ ਗ੍ਰਾਮੀਣ ਬੈਂਕ 'ਚ ਹੋਵੇ, HDFC bank 'ਚ ਹੋਵੇ, ਪੰਜਾਬ ਨੈਸ਼ਨਲ ਬੈਂਕ 'ਚ ਹੋਵੇ, ਕਿਤੇ ਵੀ ਹੋਵੇ ਤੁਹਾਡਾ ਖਾਤਾ, ਕੋਈ ਦਿੱਕਤ ਨਹੀਂ ਹੈ। ਪਰ ਜਿਹੜਾ ਖਾਤਾ ਤੁਹਾਡਾ ਹੈ ਉਹ ਦੋਸਤੋ ਆਧਾਰ ਕਾਰਡ ਨਾਲ ਜੁੜ ਕੇ DBT ਹੋਣਾ ਚਾਹੀਦਾ ਹੈ। ਠੀਕ ਹੈ ਜੀ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਮਿਲਣਾ ਚਾਹੀਦਾ ਉਹਦੇ ਉੱਤੇ, ਕਿਉਂਕਿ ਜਿਹੜਾ ਆਧਾਰ ਕਾਰਡ ਦੇ ਨਾਲ ਅਟੈਚ ਹੁੰਦਾ ਹੈ ਉਸ ਨੂੰ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਯਾਨੀ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਪੈਨਸ਼ਨ ਹੈ ਤੁਹਾਡੇ ਖਾਤੇ ਦੇ ਵਿੱਚ ਹੁਣ ਆਇਆ ਕਰੇਗੀ। ਤੇ ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਪੈਨਸ਼ਨ ਯੋਜਨਾ 2025 3500 ਰੁਪਏ ਮਹੀਨਾ ਇਹ ਹੁਣ ਤੁਹਾਨੂੰ ਮਿਲਿਆ ਕਰੇਗਾ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਪੈਨਸ਼ਨ ਯੋਜਨਾ 2025 ਦੇ ਤਹਿਤ ਹੁਣ 3500 ਰੁਪਏ ਮਹੀਨਾ ਜਿਹੜੀ ਦਿੱਤੀ ਜਾਏਗੀ। ਇਹਦੇ ਲਈ ਹੁਣ ਬਜ਼ੁਰਗਾਂ ਦੀ ਉਮਰ ਹੈ ਜਿਹੜੀ 60 ਸਾਲ ਜਾਂ ਫਿਰ ਇਸ ਤੋਂ ਵੱਧ ਹੋਣੀ ਚਾਹੀਦੀ ਹੈ, ਯਾਨੀ ਕਿ 60 ਸਾਲ ਵੀ ਜੇ ਤੁਹਾਡੀ ਉਮਰ ਹੈ ਤਾਂ ਤੁਹਾਨੂੰ ਇਹ ਪੈਨਸ਼ਨ ਤੁਹਾਡੀ ਲੱਗ ਜਾਏਗੀ ਤੇ 3500 ਰੁਪਏ ਤੁਹਾਨੂੰ ਮਹੀਨਾ ਮਿਲਿਆ ਕਰੇਗਾ। ਇਹਦਾ ਮੇਨ ਮਕਸਦ ਇਹੀ ਹੈ ਕਿ ਬਜ਼ੁਰਗਾਂ ਨੂੰ ਆਰਥਿਕ ਸਹਾਇਤਾ ਦੇਣਾ, ਜਿਨ੍ਹਾਂ ਦੀ ਕੋਈ ਆਪਣੀ ਕਮਾਈ ਨਹੀਂ ਹੈਗੀ ਹੈ, ਕੋਈ ਆਪਣਾ ਘਰ ਦੇ ਵਿੱਚ ਕਮਾਉਣ ਵਾਲਾ ਨਹੀਂ ਹੈ। ਅੱਗੇ ਗੱਲ ਕਰੀਏ ਇਸ ਯੋਜਨਾ ਦੇ ਮੁੱਖ ਜਿਹੜੇ ਲਾਭ ਨੇ, ਉਹ ਬਜ਼ੁਰਗਾਂ ਨੂੰ ਕੀ ਕੀ ਮਿਲਣ ਵਾਲੇ ਨੇ। 3500 ਰੁਪਏ ਪ੍ਰਤੀ ਮਹੀਨਾ ਜਿਹੜੀ ਪੈਨਸ਼ਨ ਹੋ ਜਾਵੇਗੀ, ਰਕਮ ਸਿੱਧੀ ਉਹਨਾਂ ਦੇ ਖਾਤੇ ਦੇ ਵਿੱਚ ਭੇਜੀ ਜਾਵੇਗੀ DBT ਰਾਹੀਂ, ਯਾਨੀ ਕਿ ਆਧਾਰ ਕਾਰਡ ਦੇ ਨਾਲ ਤੁਹਾਡਾ ਖਾਤਾ ਜੁੜਿਆ ਹੋਣਾ ਚਾਹੀਦਾ ਹੈ। ਮਹਿਲਾ ਤੇ ਪੁਰਸ਼ ਦੋਵੇਂ ਇਸ ਯੋਜਨਾ ਦੇ ਹੱਕਦਾਰ ਹੋਣਗੇ। ਪੈਨਸ਼ਨ ਹਰ ਮਹੀਨੇ ਸਮੇਂ ਸਿਰ ਆਊਗੀ, ਕਿਸੇ ਵਿਚੋਲੀਏ ਦੀ ਕੋਈ ਲੋੜ ਨਹੀਂ ਹੋਵੇਗੀ। ਯੋਗਤਾ ਦੀ ਗੱਲ ਕਰੀਏ ਤਾਂ ਯੋਗਤਾ ਅਰਜ਼ੀਕਾਰ ਦੀ ਉਮਰ ਜਿਹੜੀ 60 ਸਾਲ ਜਾਂ ਫਿਰ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਅਰਜ਼ੀਕਾਰ ਤੋਂ ਭਾਰਤੀ ਨਾਗਰਿਕ ਹੋਣਾ ਚਾਹੀਦਾ ਹੈ। ਭਾਰਤੀ ਨਾਗਰਿਕ ਨੂੰ ਇਹ ਪੈਨਸ਼ਨ ਮਿਲੇਗੀ। ਕਿਸੇ ਹੋਰ ਸਰਕਾਰੀ ਪੈਨਸ਼ਨ ਦਾ ਲਾਭ ਉਸ ਨੂੰ ਨਹੀਂ ਮਿਲਣਾ ਚਾਹੀਦਾ ਹੈ, ਯਾਨੀ ਕਿ ਜੇ ਉਹਦੀ ਕੋਈ ਹੋਰ ਪੈਨਸ਼ਨ ਲੱਗੀ ਹੋਈ ਹੈ ਤਾਂ ਉਸ ਨੂੰ ਇਹ 3500 ਰੁਪਏ ਨਹੀਂ ਮਿਲਣਗੇ। ਗਰੀਬੀ ਰੇਖਾ ਦੇ ਹੇਠਾਂ ਆਉਣ ਵਾਲਾ ਪਰਿਵਾਰ ਪ੍ਰਾਥਮਿਕਤਾ ਦਿੱਤੀ ਜਾਵੇਗੀ, ਯਾਨੀ ਕਿ ਜਿਹੜਾ BPL ਪਰਿਵਾਰ ਹੈ ਉਸ ਨੂੰ ਪਹਿਲਾਂ ਪ੍ਰਾਥਮਿਕਤਾ ਦਿੱਤੀ ਜਾਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਦਸਤਾਵੇਜ਼ਾਂ ਦੀ, ਤਾਂ ਦਸਤਾਵੇਜ਼ ਰਹਿਣ ਵਾਲੇ ਨੇ ਆਧਾਰ ਕਾਰਡ, ਜਿਹੜਾ ਸਭ ਤੋਂ ਤਗੜਾ ਆਧਾਰ ਕਾਰਡ ਜਿਹੜਾ ਦਸਤਾਵੇਜ਼ ਦੇ ਰੂਪ ਦੇ ਵਿੱਚ ਉੱਭਰ ਕੇ ਆਇਆ 2013 ਤੋਂ ਬਾਅਦ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬੈਂਕ ਪਾਸਬੁੱਕ ਦੀ ਕਾਪੀ ਲੱਗੇਗੀ, ਚਾਹੇ ਤੁਹਾਡਾ ਕਿਹੜਾ ਮਰਜ਼ੀ ਬੈਂਕ ਹੈ ਉਹ ਲੱਗੇਗੀ। ਉਮਰ ਪ੍ਰਮਾਣ ਪੱਤਰ ਦੇ ਵਿੱਚ ਤੁਹਾਡਾ ਜਨਮ ਪ੍ਰਮਾਣ ਪੱਤਰ ਚੱਲੇਗਾ ਜਾਂ ਫਿਰ ਆਧਾਰ ਕਾਰਡ ਚੱਲੇਗਾ, ਜਿਸ ਦੇ ਵਿੱਚ ਤੁਹਾਡੀ 60 ਸਾਲ ਉਮਰ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਅੱਗੇ ਗੱਲ ਕਰ ਲਈਏ ਤੇ ਪਰਿਵਾਰਕ ਆਮਦਨ ਸਰਟੀਫਿਕੇਟ ਯਾਨੀ ਕਿ ਇਨਕਮ ਸਰਟੀਫਿਕੇਟ ਤੁਹਾਡਾ ਚੱਲੇਗਾ। ਰਿਹਾਇਸ਼ ਸਰਟੀਫਿਕੇਟ ਯਾਨੀ ਤੁਸੀਂ ਕਿੱਥੇ ਰਹਿ ਰਹੇ ਹੋ ਇਹਦੇ ਬਾਰੇ ਵੀ ਤੁਹਾਨੂੰ ਦੱਸਣਾ ਪਏਗਾ, ਯਾਨੀ ਕਿ ਪੰਜਾਬ ਡੋਮਿਸਾਈਲ ਹੋਵੇ ਜਾਂ ਫਿਰ ਕੋਈ ਹੋਰ ਸਟੇਟ ਦਾ ਡੋਮਿਸਾਈਲ ਹੈ ਉਹ ਵੀ ਚੱਲੇਗਾ, ਕਿਉਂਕਿ ਇਹ ਕੇਂਦਰ ਸਰਕਾਰ ਦੀ ਸਕੀਮ ਹੈ। ਇਹਦੇ ਤਹਿਤ ਹੁਣ ਸਰਕਾਰੀ ਸਕੀਮਾਂ ਤੁਹਾਨੂੰ ਮਿਲਿਆ ਕਰਨਗੀਆਂ। ਆਪਾਂ ਅਰਜ਼ੀਕਾਰ ਗੱਲ ਕਰੀਏ ਤੇ ਅਰਜ਼ੀ ਕਿਵੇਂ ਕਰਨੀ ਹੈ, ਤੇ ਆਪਣੇ ਜ਼ਿਲ੍ਹੇ ਦੇ ਸਮਾਜਿਕ ਸੁਰੱਖਿਆ ਦਫ਼ਤਰ ਦੇ ਵਿੱਚ ਤੁਸੀਂ ਜਾਣਾ ਹੈ ਤੇ ਉੱਥੇ ਤੁਸੀਂ ਇਹ ਆਪਣੀ ਅਰਜ਼ੀ ਦੇ ਦੇਣੀ ਹੈ। ਤੇ ਮਦਦ ਦੇ ਲਈ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਜਾਂ ਫਿਰ ਸਰਕਾਰ ਦੀ ਅਧਿਕਾਰਿਕ ਵੈਬਸਾਈਟ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਉੱਥੇ ਔਨਲਾਈਨ ਵੀ ਸਥਿਤੀ ਆਪਣੀ ਚੈੱਕ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਜੇ ਤੁਸੀਂ ਫਾਰਮ ਭਰੋਗੇ ਤਾਂ ਤੁਹਾਨੂੰ ਵੀ ਜਿਹੜੀ 3500 ਰੁਪਏ ਦੀ ਜਿਹੜੀ ਹੈ ਰਕਮ ਹੈ ਜਿਹੜੀ ਮਹੀਨੇ ਦੀ ਖਾਤੇ ਦੇ ਵਿੱਚ ਆਉਣ ਲੱਗ ਜਾਏਗੀ, ਜੇ ਤੁਹਾਡੀ ਕੋਈ ਹੋਰ ਸਰਕਾਰੀ ਪੈਨਸ਼ਨ ਨਹੀਂ ਲੱਗੀ ਹੋਈ ਹੈ। ਤਾਂ ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਗੀ। ਧੰਨਵਾਦ ਜੀ।